ਜੈ ਗਊ ਮਾਤਾ ਦੀ ਜੀ। ਇੱਕ ਸਾਰੇ ਮੰਡੀ ਨਿਵਾਸੀ ਵਾਲਿਆਂ ਨੂੰ ਤੇ ਗਊ ਪ੍ਰੇਮੀ ਭਗਤਾਂ ਨੂੰ ਇਹ ਸੂਚਨਾ ਦੇ ਰਿਹਾ ਵੀ ਅਸੀਂ ਕੁਝ ਕੁ ਗਊਆਂ ਦੇ ਵਿੱਚ ਲੰਪੀ ਸਕਿਨ ਜੋ ਪ੍ਰੋਬਲਮ ਪਿਛਲੇ ਸਮੇਂ 'ਚ ਆਈ ਸੀ, ਸਾਨੂੰ ਉਹਦਾ ਲੱਗਦਾ ਹੈ ਵੀ ਲੰਪੀ ਸਕਿਨ ਦੀ ਪ੍ਰੋਬਲਮ ਦੁਬਾਰਾ ਆਉਂਦੀ ਜਾ ਰਹੀ ਹੈ ਕੁਝ ਕੁ ਗਊਆਂ ਨੂੰ, ਲੱਗਦਾ ਸਾਨੂੰ ਸ਼ੱਕ ਆ। ਤੇ ਸਾਰੇ ਮੰਡੀ ਨਿਵਾਸੀਆਂ ਨੂੰ ਇਹ ਬੇਨਤੀ ਆ ਹੱਥ ਜੋੜ ਕੇ ਵੀ ਤੁਸੀਂ ਘਰੇ ਜੋ ਰੋਟੀ ਕੱਢਦੇ ਹੋ ਗਊ ਦੀ ਪਹਿਲੀ ਰੋਟੀ, ਠੀਕ ਹੈ, ਇੱਕ ਜਾਂ ਦੋ, ਉਹ ਤੁਸੀਂ ਹਲਦੀ ਤੇਲ ਜੋ ਉਹਦੇ ਵਿੱਚ ਦੱਸੀ ਬੰਟੀ ਜੀ ਕੀ ਚੀਜ਼ ਪਾਉਣਾ।
ਤੁਸੀਂ ਰੋਟੀ ਤੇ ਦੇਖੋ ਗਊਆਂ ਦੀ ਕੱਢਦੇ ਹੋ ਡੇਲੀ, ਉਹਦੇ ਵਿੱਚ ਹਲਦੀ ਪਾਈ ਜਾਵੇ, ਇੱਕ ਇੱਕ ਰੋਟੀ 'ਚ ਜਾਂ ਦੋ ਰੋਟੀਆਂ 'ਚ ਦੋ ਚਮਚੇ ਪਾਏ ਜਾਣ, ਤਾਂ ਇਹਨਾਂ ਦਾ ਸ਼ੁਰੂ ਤੋਂ ਹੀ ਕੰਟਰੋਲ ਹੋ ਜਾਏ ਜੀ ਗਊ ਮਾਤਾ ਦਾ, ਤਾਂ ਕਿ ਉਹ ਹਾਲ 'ਚ ਨਾ ਆਉਣ ਇਹ। ਜਦੋਂ ਤੁਸੀਂ ਦੇਖਿਆ ਗਲੀ ਗਲੀ ਮੋੜ ਮੋੜ ਤੇ ਕਿਵੇਂ ਡਿੱਗੀਆਂ ਪਈਆਂ ਸੀ ਇਹ, ਕਿਵੇਂ ਬੇਹਾਲ ਪਈਆਂ ਸੀ। ਤਾਂ ਕਰਕੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਰੇ ਜਣੇ ਮੰਡੀ ਨਿਵਾਸੀ ਵਾਲੇ ਅੱਜ ਤੋਂ ਹੀ, ਕੱਲ੍ਹ ਤੋਂ ਹੀ ਸ਼ੁਰੂ ਕਰ ਦਿਓ। ਹਰ ਘਰ ਦੇ ਮੂਹਰੇ ਜੇ ਕੋਈ ਗਾਂ, ਨੰਦੀ, ਢੱਠਾ ਆਉਂਦਾ ਗਾ, ਉਹਨੂੰ ਹਲਦੀ ਵਾਲੀ ਰੋਟੀ ਪਾਓ। ਜੇ ਜੀ ਉਹਦੇ ਨਾਲ ਤੁਸੀਂ ਸੁੱਕੇ ਔਲੇ ਦਾ ਪਾਊਡਰ ਪਾ ਸਕਦੇ ਹੋ, ਉਦੋਂ ਵੀ ਧੰਨਵਾਦ। ਉਹਦੇ ਨਾਲ ਇਹਨਾਂ ਦੀ ਇਮਿਊਨਿਟੀ ਵਧੂਗੀ, ਜਿਹਦੇ ਨਾਲ ਕਿ ਇਹ ਉਹ ਬਿਮਾਰੀ ਆਉਣ ਤੋਂ ਪਹਿਲਾਂ ਜਿਹੜੀ ਫੋੜਿਆਂ ਵਾਲੀ ਬਿਮਾਰੀ ਕਿਹਾ ਜਾਂਦਾ ਜਿਹਨੂੰ ਲਿੰਪੀ ਸਕਿਨ, ਉਹ ਕੰਟਰੋਲ ਹੋ ਜੇ ਜੀ, ਇਹਨਾਂ ਦੀ ਇਮਿਊਨਿਟੀ ਬਣ ਜੇ। ਇਹੀ ਕਹਿੰਦੇ ਵੀ ਇਹ ਸ਼ੁਰੂਆਤ ਕੀਤੀ ਜਾਵੇ ਜੀ। ਜੈ ਗਊ ਮਾਤਾ ਦੀ।
ਜੈ ਗਊ ਮਾਤਾ ਦੀ।